ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹੱਨੇ-ਹੱਨੇ ਪਾਤਸ਼ਾਹੀ ਕਿਤਾਬ ਦਾ 10ਵਾਂ ਭਾਗ ਪੜਾਂਗੇ ਬਾਜ ਤਾਜ ਤਿੰਨ ਤੇ ਸਭ ਲੈਣੇ ਅਗਲੀ ਸਵੇਰ ਨਾਦਰ ਸ਼ਾ ਆਪਣੇ ਦੰਬੂ ਵਿੱਚ ਟਹਿਲ ਰਿਹਾ ਹੈ ਕੁੱਸੇ ਅਤੇ ਚਿੰਤਾ ਦੇ ਭਾਵ ਉਸ ਤੇ ਮੂੰਹ ਤੇ ਸਾਫ਼ ਪੜੇ ਜਾ ਸਕਦੇ ਹਨ ਨਾਦਰ ਸ਼ਾ ਇਹ ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਸਾਰੇ ਭਾਰਤ ਵਿੱਚ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ ਜੇਤੂ ਫੌਜ ਲੈ ਕੇ ਉਹ ਕਿਸੇ ਮਹਾਨ ਰਾਜਵੰਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ ਕਿਸੇ ਰਾਜੇ ਰਜਵਾੜੇ ਦੀ ਮਜਾਲ ਨਹੀਂ ਸੀ ਕਿ ਉਸ ਨੂੰ ਚੀਨ ਦੀ ਆਵਾਜ਼ ਵੀ ਕਰ ਸਕੇ ਰਿਆਸਤਾਂ ਦੀਆਂ ਰਿਆਸਤਾਂ ਸਲਤਨਤਾਂ ਦੀਆਂ ਸਲਤਨਤਾਂ ਉਸ ਅਗੇ ਝੁੱਕ ਕੇ ਸਲਾਮ ਕਰਦੀਆਂ ਰਹੀਆਂ ਹਿੰਦੁਸਤਾਨ ਦੇ ਵੱਡੇ ਵੱਡੇ ਰਾਜ ਉਸ ਦਾ ਸਵਾਗਤ ਕਰਨ ਲਈ ਭੇਟਾ ਵਜੋਂ ਆਪਣੀਆਂ ਧੀਆਂ ਦੇ ਢੋਲੇ ਲਈ ਖਲੋਤੇ ਸਨ ਪਰ ਅੱਜ ਅਜੇ ਕੀ ਪਾਣਾ ਵਾਪਰ ਗਿਆ ਸੀ ਐਸਾ ਤਾਂ ਉਸ ਤੇ ਚਿਤ ਚੇਤੇ ਵੀ ਨਹੀਂ ਸੀ 50 ਕੋਦੀ ਵਾਟ ਤੇ 20 ਹਮਲੇ ਉਸਨੇ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ ਸਭ ਪਾਸੇ ਹਫੜਾ ਦਫੜੀ ਸੀ ਡਰਿਆ ਹੋਇਆ ਜ਼ਕਰੀਆ ਉਸ ਤੇ ਹਰਮ ਵਿੱਚ ਦਾਖਲ ਹੋਇਆ ਹੁਕਮ ਜਹਾਪਨਾ ਹੁਕਮ ਨਾਦਰ ਸ਼ਾਹ ਕੋ ਸੇ ਵਿੱਚ ਬੋਲਿਆ ਮੇਰੇ ਹੁਕਮ ਦੀ ਤਮੀਲ ਕਰੇਗਾ ਤੂੰ ਜੀ ਜਹਾ ਆਪਣਾ ਤੁਸੀਂ ਜੋ ਵੀ ਕਹੋ ਜ਼ਕਰੀਆ ਡਰਦਾ ਹੋਇਆ ਬੋਲਿਆ ਨਦਰ ਸ਼ਾਹ ਦੇ ਗੁੱਸੇ ਤੋਂ ਉਹ ਭਲੀ ਭਾਂਤ ਜਾਣੂ ਸੀ ਤਾਜਾ ਆਵਦੇ ਲੜਾਕੇ ਨਾਲ ਲੈ ਕੇ ਜਾ ਤੇ ਉਹਨਾਂ ਸਿਰਫਰਿਆਂ ਦੇ ਸਿਰ ਲਿਆ ਕੇ ਮੇਰੇ ਕਦਮਾਂ ਵਿੱਚ ਢੇਰ ਕਰ ਜਿਨ੍ਹਾਂ ਅੱਜ ਮੇਰੇ ਕਾਫਲੇ ਤੇ ਹਮਲਾ ਕੀਤਾ ਇੱਕ ਦੋ ਵਾਰ ਨਹੀਂ ਪੂਰੇ 20 ਵਾਰ ਜਾ ਦੇਰ ਨਾਲ ਆ ਤੇ ਹੁਣੇ ਜਾ ਪੜਖਤਾ ਹੋਇਆ 나ਦਰ ਸ਼ਾਹ ਬੋਲਿਆ ਜ਼ਕਰੀਆ ਨੀਵੀਂ ਪਈ ਖਲੋਤਾ ਸੀ ਉਸ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ ਖਲੋਤਾ ਕਿਉਂ ਹੈ ਮੇਰੇ ਹੁਕਮ ਦੀ ਪਾਲਣਾ ਕਰ 나ਦਰ ਸ਼ਾਹ ਫੇਰ ਬੋਲਿਆ ਜਾ ਆਪਣਾ ਬਸ ਇਨਾ ਕੁ ਜ਼ਕਰੀਏ ਦੇ ਮੂੰਹੋਂ ਨਿਕਲਿਆ 나ਦਰ ਸ਼ਾਹ ਮਹਾਨ 나ਦਰ ਸ਼ਾਹ ਦੀ ਅਜਿੱਤ ਫੌਜ ਉੱਤੇ ਜੰਗਲ ਦੇ ਚਾਰ ਲੜਾਕਿਆਂ ਨੇ ਹਮਲਾ ਕੀਤਾ ਤੇ ਲੁੱਟ ਦਾ ਸਮਾਨ ਖੋ ਕੇ ਲਿਆ ਗਏ ਤੈਨੂੰ ਪਤਾ ਵੀ ਹੈ ਇਤਿਹਾਸ ਵਿੱਚ ਇਸ ਘਟਨਾ ਨੂੰ ਕਿੱਡੀ ਵੱਡੀ ਜਗ੍ਹਾ ਮਿਲੇਗੀ ਇਹ ਕੋਈ ਛੋਟੀ ਗੱਲ ਨਹੀਂ ਨਾਦਰ ਸ਼ਾ ਗੁੱਸੇ ਵਿੱਚ ਲਾਲ ਸੀ ਅੱਖਾਂ ਨੱਕ ਕੰਨ ਸਭ ਲਾਲ ਜੀਜਾ ਆਪਣਾ ਮੈਂ ਜਾਣਦਾ ਜਕਰੀਆ ਬੋਲਿਆ ਜੇ ਜਾਣਦਾ ਤਾਂ ਜਾ ਤਾਂ ਕਿ ਜਦ ਲਿਖਾਰੀ ਇਤਿਹਾਸ ਵਿੱਚ ਇਹ ਘਟਨਾ ਲਿਖਣਗੇ ਤਨ ਨਾਲ ਇਹ ਵੀ ਲਿਖਣਾ ਕਿ ਉਹਨਾਂ ਹਮਲਾਵਰਾਂ ਦਾ ਨਾਦਰ ਨੇ ਕੀ ਅੰਜਾਮ ਕੀਤਾ ਸੀ ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ ਬਸ ਜ਼ਕਰੀਆ ਚੁੱਪ ਖਲੋਤਾ ਸੀ ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਹੈ ਕੌਣ ਨੇ ਲੋਕ ਕੋਈ ਜਿੰਨ ਭੂਤ ਜਾਂ ਰਾਖਸ਼ ਨੇ ਜੋ ਤੂੰ ਇੰਨਾ ਢਰਿਆ ਖਲੋਤਾ ਐ ਐਡਾ ਜ਼ੇਰਾ ਕਿਵੇਂ ਕਰ ਗਏ ਕਿ ਉਹ ਨਾਦਰ ਸ਼ਾਹ ਦੇ ਪੈਰ ਤੋਂ ਵਾਕਿਫ ਨਹੀਂ ਇਹ ਸਿੱਖ ਨੇ ਜਹਾ ਆਪਣਾ ਜ਼ਕਰੀਆ ਬੋਲਿਆ ਕੌਣ ਹੁੰਦੇ ਨੇ ਇਹ ਸਿੱਖ ਕੋਈ ਜੰਗਲੀ ਲੜਾਕੇ ਜਾਂ ਆਦਮਖੋਰ ਆਦੀਵਾਸੀ ਕੀ ਬੁਲਾਣੇ ਇੰਨੀ ਫੁਰਤੀ ਇੰਨੀ ਬਹਾਦਰੀ ਮੈਂ ਕਦੇ ਪਹਿਲਾਂ ਦੇਖੀ ਨਾ ਸੁਣੀ ਉਹਨਾਂ ਸਾਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਹੁੰਦੇ ਕੌਣ ਨੇ ਇਹ ਸਿੱਖ ਜਹਾਪਨਾ ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਕੌਮ ਹੈ ਹਕੂਮਤ ਨਾਲ ਇਹਨਾਂ ਦੀ ਖੈਰਬਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ ਹਕੂਮਤ ਨੇ ਇਨਾਂ ਦੇ ਸਿਰਾਂ ਤੇ ਇਨਾਮ ਵੀ ਰੱਖੇ ਪਰ ਮੁੱਕ ਨਹੀਂ ਰਹੇ ਜ਼ਕਰੀਆ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਸੀ ਰਹਿੰਦੇ ਕਿੱਥੇ ਨੇ ਪਿੰਡ ਛੱਡਦੇ ਹੋ ਇਨਾਂ ਦੇ ਨਾਦਰ ਨੇ ਜ਼ਕਰੀਆ ਨੂੰ ਕਿਹਾ ਜੰਗਲਾ ਵਿੱਚ ਰਹਿੰਦੇ ਨੇ ਹਜ਼ੂਰ ਪਿੰਡ ਤਾਂ ਇਨਾਂ ਨੇ ਕੱਦ ਦੇ ਛੱਡ ਦਿੱਤੇ ਨੇ ਇਨਾਂ ਨੇ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ ਖੜੇ-ਖੜੇ ਹੀ ਸੌ ਲੈਂਦੇ ਨੇ ਤੇ ਤੁਰਦੇ-ਤੁਰਦੇ ਹੀ ਖਾ ਲੈਂਦੇ ਨੇ ਖੰਡੇ ਕੀ ਨੇ ਜੰਗਲਾਂ ਵਿੱਚ ਇਨਸਾਨ ਦੇ ਜਾਨ ਤਾਨ ਲਈ ਮੁੱਖ ਲੋੜਾ ਰੋਟੀ ਕੱਪੜਾ ਮਕਾਨ ਉਹਦੇ ਬਿਨਾ ਕਿਵੇਂ ਸਰਦੇ ਨੇ ਇਸੇ ਤਰ੍ਹਾਂ ਹਕੂਮਤ ਦਾ maal asbab ਲੁੱਟ ਲੈਂਦੇ ਨੇ ਹਜ਼ੂਰ ਤੇ ਜਾਂਪੇ ਇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਕੇ ਲੈ ਜਾਂਦੇ ਹਨ ਤੇ ਉਹ ਹੀ ਇਕੱਠੇ ਬੈਠ ਕੇ ਖਾ ਲੈਂਦੇ ਹਨ ਪਿੰਡਾਂ ਵਿੱਚ ਇਹਨਾਂ ਦੇ ਖੈਰ ਖਵਾ ਵਸਦੇ ਨੇ ਜੋ ਇਹਨਾਂ ਦੀ ਮਦਦ ਕਰਦੇ ਰਹਿੰਦੇ ਨੇ ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਹਾਂ ਜਿੱਤ ਲਈਆਂ ਹਨ ਤੇ ਰੋਟੀ ਕੱਪੜਾ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦੇ ਲੂਣ ਖਾਣ ਵਾਲੇ ਨੂੰ ਸਵਾਦਾਂ ਦਾ ਪਟਿਆ ਕਹਿੰਦੇ ਹਨ ਹਾਰਡ ਦੇ ਕਈ-ਕਈ ਦਿਨ ਪਾਣੀ ਬਿਨਾ ਕੱਟ ਲੈਂਦੇ ਹਨ ਤੇ ਸਿਆਲਾਂ ਵਿੱਚ ਅਗਬਾਲ ਕਹੇ ਨਹੀਂ ਦੇਖਦੇ ਤੇ ਘਰ ਘਰ ਕਿੱਥੇ ਨੇ ਇਹਨਾਂ ਦੇ ਕੋਈ ਟਿਕਾਣੇ ਤਾਂ ਹੋਣਗੇ ਨਾਦਰ ਦੀ ਹੈਰਾਨੀ ਵੱਧ ਰਹੀ ਸੀ ਘਰ ਜਹਾ ਆਪਣਾ ਉਹ ਨੇ ਨੰਦੇ ਘਰ ਤੰਬੂ ਤੇ ਬਾਹਰ ਖਲੋਤੇ ਘੋੜਿਆਂ ਵੱਲ ਇਸ਼ਾਰਾ ਕਰਤਾ ਹੋਇਆ ਜ਼ਕਰੀਆ ਬੋਲਿਆ ਘੋੜਿਆਂ ਦੀਆਂ ਕਾਠੀਆਂ ਹੀ ਕਰਨੇ ਹਜ਼ੂਰ ਖਾਂਦੇ ਪੀਂਦੇ ਸੌਂਦੇ ਉਹਨਾਂ ਤੇ ਹੀ ਨੇ ਜ਼ਕਰੀਆ ਦੀ ਗੱਲ ਹਜੇ ਮੂੰਹ ਵਿੱਚ ਹੀ ਸੀ ਕਿ ਨਾਦਰ ਉੱਚੀ ਉੱਚੀ ਹੱਸਣ ਲੱਗਾ ਜ਼ਕਰੀਆ ਖਾਂ ਜੀ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨਣਾ ਸ਼ੁਰੂ ਕਰ ਦਿਓ ਕਿਉਂਕਿ ਹੁਣ ਇਹ ਪੜਾ ਦਿੱਲੀ ਜਾ ਕੇ ਹੀ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਖਾਨ ਸਾਹਿਬ ਜਦ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੁਲੇਗਾ ਦੂਰ ਨਹੀਂ ਉਹ ਦਿਨ ਇਹ ਕਹਿੰਦਾ ਹੋਇਆ ਨਾਦਰ ਸ਼ਾ ਅੰਦਰ ਚਲਾ ਗਿਆ ਅੱਜ ਰਾਤ ਨਾਦਰ ਨੂੰ ਨੀਂਦ ਨਹੀਂ ਆ ਰਹੀ ਉਹ ਆਰਾਮਦਾਇਕ ਆਸਣ ਤੇ ਪਿਆ ਹੋਇਆ ਵੀ ਸਾਰੀ ਰਾਤ ਉਸਲਵਟੇ ਲੈਂਦਾ ਰਿਹਾ ਜ਼ਕਰੀਆ ਖਾਨ ਨਾਲ ਕੀਤੀ ਗੱਲਬਾਤ ਦੇ ਬੋਲ ਹਵਾ ਵਿੱਚ ਗੂੰਜ ਰਹੇ ਹਨ ਇਸੇਖ ਨੇ ਹਜ਼ੂਰ ਜੰਗਲਾਂ ਵਿੱਚ ਰਹਿੰਦੇ ਨੇ ਘੋੜੀਆਂ ਦੀਆਂ ਕਾਠੀਆਂ ਤੇ ਦਿੱਲੀ ਦੇ ਮਾਲਕ ਬਣਨਗੇ ਲਾਲ ਖਿਲੇ ਤੇ ਪਰਚਮਝੂਲੇਗਾ ਆਵਾਜ਼ਾਂ ਗੂੰਜ ਰਹੀਆਂ ਹਨ ਤੇ ਨਾਦਰ ਸ਼ਾ ਇੱਕਦਮ ਡਰ ਕੇ ਉੱਠ ਬੈਠਾ ਉਸ ਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ ਸਵੇਰ ਹੁੰਦੇ ਸਾਰ ਉਸਨੇ ਮੁੜ ਜ਼ਕਰੀਏ ਨੂੰ ਬਲਾਵਾ ਭੇਜਿਆ ਜਿੰਨੀ ਦੇਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਣ ਨਹੀਂ ਲੈਂਦੇ ਉਨੀ ਦੇਰ ਉਸ ਨੂੰ ਹਰਾਉਣਾ ਸੌਖਾ ਨਹੀਂ ਮੈਂ ਇਨ੍ਹਾਂ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ ਜ਼ਕਰੀਆ ਖਾਨ ਜਾਣਕਾਰੀ ਇਨ੍ਹਾਂ ਬਾਰੇ ਬਹੁਤੀ ਨਹੀਂ ਮਿਲਦੀ ਹਜ਼ੂਰ ਪਿੰਡ ਦੇਸ਼ ਘਰ ਕਾਟ ਕਿਲਾਕੋਟ ਕੋਈ ਹੈ ਨਹੀਂ ਗੁਲਾਬ ਦੇ ਬੂਟੇ ਵਾਂਗ ਜਿਉਂ-ਜਿਉਂ ਕੱਟੀ ਦੇ ਨੇ ਤੇ ਉੋਂ ਤੋਂ ਵੱਧੇ ਨੇ ਜੰਗ ਵਿੱਚ ਸ਼ਹੀਦ ਹੋਣ ਲਈ ਇਸ ਤਰ੍ਹਾਂ ਭੱਜ ਆਉਂਦੇ ਨੇ ਜਿਵੇਂ ਪਰਵਾਨਾ ਸ਼ਮਾਂ ਵੱਲ ਉੱਡਿਆ ਆਉਂਦਾ ਹੈ ਇਨ੍ਹਾਂ ਦੇ ਤਾਂ ਘੋੜੇ ਵੀ ਖਬਰੇ ਫौलाਦ ਦੇ ਬਣੇ ਨੇ ਬਿਨਾ ਕੁਝ ਖਾਦੇ ਪੀਤੇ ਸੌ ਸੌ ਕੋਤਕ ਤੱਕ ਧਾਵੇ ਕਰਦੇ ਨੇ ਤੇ ਉਹਨਾਂ ਘੋੜਿਆਂ ਦੀਆਂ ਪਿੱਠਾਂ ਹੀ ਇਹਨਾਂ ਲਈ ਪਲੰਗ ਹਨ ਸਿਰ ਤੇ ਪਗੜੀ ਤੇੜ ਕਾਛੇ ਤੋਂ ਬਿਨਾ ਹੋਰ ਕੁਝ ਨਹੀਂ ਪਹਿਨਦੇ ਪਰ ਹਥਿਆਰ ਜਿੰਨੇ ਮਿਲ ਜਾਣ ਉਹਨੇ ਥੋੜੇ ਹਨ ਕਿਰਪਾਨ ਦਾ ਵਸਾ ਨਹੀਂ ਕਰਦੇ ਸਦਾ ਨਾਲ ਰੱਖਦੇ ਨੇ ਤੇ ਕਹਿੰਦੇ ਨੇ ਸੌਂਦੇ ਵੀ ਨਾਲ ਲੈ ਕੇ ਨੇ ਕੀ ਮਤਲਬ ਹੈ ਤੇਰਾ ਕਿਰਪਾਨ ਨਾਲ ਲੈ ਕੇ ਸੌਂਦੇ ਨੇ ਸੱਚਮੁੱਚ ਨਦਰ ਹੈਰਾਨ ਹੁੰਦਾ ਬੋਲਿਆ ਜੀ ਹਜ਼ੂਰ ਕਿਰਪਾ ਨੂੰ ਸਰੀਰ ਦਾ ਅੰਗ ਹੀ ਜਾਣਦੇ ਨੇ ਆਫਰੀਨ ਹੋਰ ਦੱਸ ਨਦਰ ਦੀ ਉਤਸੁਕਤਾ ਵੀ ਨਾਲ-ਨਾਲ ਵਧ ਪਦੀ ਜਾ ਰਹੀ ਸੀ ਹਕੂਮਤ ਨਾਲ ਲੱਗਾ ਇਨ੍ਹਾਂ ਦੀ ਜਾਤ ਗੋਤ ਹੈ ਕੱਲੇ-ਕੱਲੇ 500 ਨਾਲ ਮੱਥਾ ਡਾਹ ਖਲੋਂਦੇ ਹਨ ਚਮੜੀ ਇਨ੍ਹਾਂ ਦੀ ਖੋਰੇ ਗੈਂਡੇ ਦੀ ਖੱਲ ਨਾਲ ਦੀ ਹੈ ਜੋ ਖੁਮ ਆਪੇ ਮਿਲ ਜਾਂਦੇ ਨੇ ਖੁਸ਼ੀ ਗਮੀ ਤੋਰਤ ਹਨ ਇਨਾਂ ਦੇ ਘਰ ਜੇ ਕੋਈ ਮਰ ਵੀ ਜਾਵੇ ਤਾਂ ਕਹਿੰਦੇ ਇਹ ਹਲਵਾਰ ਬਣਾ ਖਾਂਦੇ ਹਨ। ਚੋ ਕੁਛ ਵੀ ਮਾਲ ਸਬਾਬ ਲੋਟੇ ਲੈ ਕੇ ਲਿਆਉਂਦੇ ਹਨ। ਇਹ ਕੋ ਜਹਾ ਵੰਡ ਲੈਂਦੇ ਹਨ। ਕੋਈ ਨੰਗਾ ਭੁੱਖਾ ਲੋੜਵੰਦ ਦਰੋਂ ਖਾਲੀ ਨਹੀਂ ਮੁੜਨ ਦਿੰਦੇ। ਧਰੋਂ? ਦਰਾ ਕਿੱਥੇ? ਤੂੰ ਤਾਂ ਕਹਿੰਦਾ ਹੈ ਕਿ ਕੋਈ ਧਰ ਘਰ ਨਹੀਂ ਇਹਨਾਂ ਦਾ। ਨਾਦਰ ਬੋਲਿਆ। ਹਜ਼ੂਰ ਜੇੜੀ ਵੀ ਥਾਂ ਜੰਗਲ ਪੇਲੇ ਵਿੱਚ ਡੇਰਾ ਲਾਉਂਦੇ ਹਨ ਉਹੀ ਦਰ ਹੈ। ਉੱਥੇ ਖਾਲਸੇ ਦੇ ਰਾਜਦਾਨ ਕਰ ਦਿੰਦੇ ਹਨ ਉਹ ਥਾਂ ਖਾਲਸੇ ਦੀ ਮਲਕੀਅਤ ਜਿਵੇਂ ਅਸੀਂ ਹਿੰਦੂਆਂ ਨੂੰ ਮਾਰਨਾ ਸਵਾਬ ਜਾਣਦੇ ਹਾਂ ਉਸੇ ਤਰ੍ਹਾਂ ਇਹ ਜ਼ੁਲਮ ਦਾ ਨਾਸ ਕਰਨਾ ਧਰਮ ਸਮਝਦੇ ਆਂ ਹਿੰਦੂ ਮੁਸਲਮਾਨ ਦੋਹਾਂ ਤੋਂ ਡਰਾ ਮਜ਼ਬ ਹੈ ਇੱਕ ਰੱਬ ਦੇ ਪੁਜਾਰੀ ਨੇ ਉਸ ਤੋਂ ਸਿਵਾ ਕਿਸੇ ਹੋਰ ਨੂੰ ਨਹੀਂ ਮੰਨਦੇ ਲੀਡਰ ਕੌਣ ਹੈ ਨਾ ਦਾ ਅੱਲਾ ਜਿਸ ਨੂੰ ਇਹ ਅਕਾਲ ਕਹਿੰਦੇ ਨੇ ਉਸੇ ਨੂੰ ਆਪਣਾ ਲੀਡਰ ਮੰਨਦੇ ਨੇ ਵਾਹ ਕਮਾਲ ਲੋਕ ਨੇ ਤਾਕਤ ਕਿੱਥੋਂ ਮਿਲਦੀ ਹੈ ਇਹਨਾਂ ਨੂੰ ਇਹਨੇ ਨੈਡਰ ਕਿਸ ਤਰ੍ਹਾਂ ਨੇ ਕਹਿੰਦੇ ਨੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਅਬਹਿਆਤ ਬਣਾਉਣ ਦਾ ਤਰੀਕਾ ਦੱਸ ਦਿੱਤਾ ਜਦ ਇਹ ਅਬਹਿਆਤ ਪੀ ਲੈਂਦੇ ਨੇ ਫਿਰ ਤਾਂ ਕਹਿੰਦੇ ਮੌਤ ਨੂੰ ਟਿਚਰਾ ਕਰਨ ਲੱਗ ਪੈਂਦੇ ਨੇ ਜ਼ਕਰੀਆ ਖਾਨ ਜਿਉਂ-ਜਿਉਂ ਦੱਸ ਰਿਹਾ ਸੀ ਨਾਦਰ ਸ਼ਾ ਸਿੱਖਾ ਬਾਰੇ ਜਾਣਨ ਲਈ ਹੋਰ ਉਤਾਵਲਾ ਹੋ ਰਿਹਾ ਸੀ ਕੋਈ ਤਾਂ ਹੋਵੇਗਾ ਤੇਰੀ ਯਾਸਤ ਵਿੱਚ ਜਿਸ ਨੂੰ ਜਿਸਨੇ ਸਿੱਖ ਦੇਖੇ ਹੋਣਗੇ ਜੋ ਇਹਨਾਂ ਦੇ ਰਹਿਣ ਸਹਿਣ ਤੋਂ ਜਾਣੂ ਹੋਵੇਗਾ ਜਾਓ ਤੇ ਕੋਈ ਐਸਾ ਆਦਮੀ ਲੱਭ ਕੇ ਲਿਆਓ ਜੋ ਮੈਨੂੰ ਸਿੱਖਾਂ ਬਾਰੇ ਵਿਸਥਾਰ ਨਾਲ ਦੱਸ ਸਕੇ ਨਾਦਰ ਨੇ ਆਪਣੀ ਇੱਛਾ ਜ਼ਕਰੀਆ ਅੱਗੇ ਪ੍ਰਗਟ ਕੀਤੀ ਜ਼ਕਰੀਆ ਨੇ ਆਪਣੇ ਕੁਝ ਸਪਾਈ ਕਿਸ ਐਸੇ ਦੀ ਭਾਲ ਵਿੱਚ ਤੋਰ ਦਿੱਤੇ ਜੋ ਸਿੰਘਾਂ ਦੇ ਰਹਿਣ ਸਣ ਤੇ ਤੌਰ ਤਰੀਕਿਆਂ ਬਾਰੇ ਦੱਸ ਸਕੇ ਪਿੰਡ ਵਿੱਚ ਭੰਡਾਂ ਦੀ ਇੱਕ ਟੋਲੀ ਗਾਉਂਦੀ ਫਿਰ ਰਹੀ ਹੈ। ਉਹ ਗੁਰਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ। ਜਿੱਥੇ ਲੋਕਾਂ ਦੀ ਜਿੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਆ ਉੱਥੇ ਉਹ ਖੜ ਕੇ ਗਾਉਂਦੇ ਹਨ। ਪੀਵੋ ਪੋਲ ਖੰਡੇ ਧਾਰ ਹੋਏ ਜਨਮ ਸੋਹਿਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਦ ਸਿਪਾਹੀਆਂ ਨੂੰ ਵਾਹ ਵਾਹ ਗੋਬਿੰਦ ਸਿੰਘ ਸੁਣਿਆ ਤਾਂ ਭੰਡਾਂ ਨੂੰ ਆਵਾਜ਼ ਮਾਰੀ। ਰੁਕੋ ਏ ਪੰਡੇ ਇਕਦਮ ਠਠੰਬਰ ਗਏ। ਇਹ ਕੀ ਗਾਰੇ ਹੋ? ਇੱਕ ਸਪਾਈ ਬੋਲਿਆ। ਇਹ ਤਾਂ ਪੈਗੰਬਰ ਦੀਆਂ ਸਿਫਤਾਂ ਨੇ ਹਜ਼ੂਰ। ਅਸੀਂ ਤਾਂ ਔਲਾਦ ਦੇ ਰਸੂਲ ਦੀ ਉਸਤਤ ਗਾਰੇ ਆਂ। ਇੱਕ ਸਿਆਣੀ ਉਮਰ ਦਾ ਪੰਡ ਬੋਲਿਆ। ਪਰ ਇਹ ਤਾਂ ਸਿੱਖਾਂ ਦੇ ਗੁਰੂ ਦਾ ਨਾਮ ਲੈ ਰਹੇ ਹੋ ਵਾਰ-ਵਾਰ। ਹਕੂਮਤ ਦੇ ਬਾਗੀਆਂ ਦੇ ਗੁਰੂ ਦੀ ਉਸਤਤ ਗਾਰੇ ਹੋ? ਸਪਾਈ ਬੋਲਿਆ। ਹਜ਼ੂਰ, ਕੌਣ ਬਾਗੀ ਤੇ ਕੌਣ ਬਾਦਸ਼ਾਹ? ਇਹ ਫੈਸਲਾ ਤਾਂ ਪਰਵਰਦੀگار ਤੇ ਛੱਡ ਦਿਓ। ਹਕੂਮਤ ਦੀ ਚੱਕਰੀ ਕਰਦੇ ਕਰਦੇ ਤੁਸੀਂ ਔਲਾਦ ਦੇ ਕਰਨ ਵਾਲੇ ਫੈਸਲੇ ਵੀ ਆਪ ਕਰਨ ਲੱਗ ਪਏ ਹੋ ਇੱਕ ਭੰਡ ਸਹਿਜਤਾ ਨਾਲ ਬੋਲਿਆ ਠੀਕ ਹੈ ਠੀਕ ਹੈ ਤੁਸੀਂ ਇਹ ਦੱਸੋ ਕਿ ਸਿੱਖਾਂ ਨੂੰ ਜਾਣਦੇ ਹੋ ਅਸੀਂ ਤਾਂ ਹਜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ ਹਜੂਰ ਜੇ ਜਾਣ ਗਏ ਤਾਂ ਮੰਗ ਖਾਣਾ ਛੱਡ ਦੇਵਾਂਗੇ ਸਿੱਖਾਂ ਨੂੰ ਜਾਣਨਾ ਤਾਂ ਦੂਰ ਦੀ ਗੱਲ ਹੈ ਪਰ ਕਦੇ ਸਿੱਖ ਦੇਖੇ ਤਾਂ ਹੋਣਗੇ ਸਾਰਾ ਦਿਨ ਪਿੰਡੋਂ ਪਿੰਡ ਗਸ਼ਤ ਕਰਦੇ ਫਿਰਦੇ ਹੋ ਸਾਡੇ ਲਈ ਤਾਂ ਲੋਕਾਈ ਦਾ ਭਲਾ ਕਰਨ ਵਾਲਾ ਹਰ ਮਨੁੱਖ ਹੀ ਸਿੱਖ ਹੈ ਹਜ਼ੂਰ ਮਨੁੱਖ ਤਲੀ ਜਾਣ ਤਲੀ ਤੇ ਟਿਕਾਈ ਫਿਰਦਾ ਹਰ ਪੁਰਖ ਸਿੱਖ ਹੈ ਕੀ ਤੁਸੀਂ ਖਾਨ ਬਹਾਦਰ ਨੂੰ ਸਿੱਖਾਂ ਬਾਰੇ ਦੱਸ ਸਕਦੇ ਹੋ ਅਜੇ ਗੱਲ ਸਿਪਾਹੀ ਦੇ ਮੂੰਹ ਵਿੱਚ ਹੀ ਸੀ ਕਿ ਇੱਕ ਨੌਜਵਾਨ ਭੰਡ ਬੋਲਿਆ ਸਿੱਖਾਂ ਦੀ ਸੂਤ ਹੀ ਇਸ ਕਰੀਏ ਨੂੰ ਕਦੇ ਵੀ ਨਹੀਂ ਥਾਂੇ ਸਿਰ ਸਿਰ ਲਾ ਦਿਓ ਪਰ ਉਹਨਾਂ ਖੁਦਾ ਦੇ ਆਸ਼ਕਾਂ ਦੀ ਕੋਈ ਖਬਰ ਸਰਕਾਰ ਨੂੰ ਨਹੀਂ ਦਿਆਂਗੇ ਇੱਕ ਸਪਈ ਗੁੱਸੇ ਵਿੱਚ ਥੋੜਾ ਅੱਗੇ ਵਧਿਆ ਪਰ ਦੂਜੇ ਨੇ ਹੱਥ ਫੜ ਰੋਕਿਆ ਨਾਲੇ ਜਾ ਕੇ ਕਹਿ ਦੋ ਆਪਦੇ ਖਾਨ ਬਹਾਦਰ ਨੂੰ ਤੇ ਨਾਲੇ ਉਹਦੇ ਸੱਜਰੇ ਨਾਦਰ ਨੂੰ ਕਿ ਅਗਲੇ 40 40 ਪਾਠ ਚੰਡੀ ਦੇ ਵਾਰ ਦਾ ਕਰਦੇ ਨੇ ਰੋਜ਼ ਤੇ ਆਦਮ ਖੋਰ ਸ਼ੇਰਾਂ ਦੇ ਮੂੰਹ ਹੱਥਾਂ ਨਾਲ ਪਾੜ ਦਿੰਦੇ ਨੇ ਭਲੀ ਚਾਹੁੰਦੇ ਹੋ ਤਾਂ ਪੰਜਾ ਪਾਣੀ ਤੂੰ ਪਾਰ ਚਲੇ ਜਾਓ ਛੋਟੇ ਮੋਟੇ ਬੰਨ ਲਾ ਕੇ ਦਰਿਆਵਾਂ ਦੇ ਵਹਿਣ ਨਹੀਂ ਰੋਕ ਜਾਂਦੇ ਵੇਖਿਓ ਕਿਤੇ ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਜਾਣਦੇ ਹੋ ਚਲੋ ਖਾਨ ਭਾਦਰ ਤੁਹਾਨੂੰ ਮਿਲਣਾ ਚਾਹੁੰਦਾ ਹੈ ਸਾਨੂੰ ਕਿਉਂ ਉਹ ਸਿੱਖਾਂ ਬਾਰੇ ਜਾਣਨਾ ਚਾਹੁੰਦੇ ਹਨ ਉਹਨਾਂ ਦੀ ਸੂਹ ਨਹੀਂ ਚਾਹੁੰਦੇ ਬਸ ਉਹਨਾਂ ਦੀਆਂ ਰੌ ਰੀਤਾਂ ਰਹਿਣ ਸਹਿਣ ਬਾਰੇ ਜਾਣਨ ਦੀ ਲੋਚ ਹੈ ਨਾਦਰ ਸ਼ਾਹੀ ਪੰਡਾ ਨੂੰ ਸਪਾਈਆਂ ਨੇ ਮੂਹਰੇ ਲਾ ਲਿਆ ਤੇ ਆਪ ਉਹਨਾਂ ਦੇ ਮਗਰ ਤੁਰ ਪਏ ਪੰਡਾ ਨੇ ਗਾਉਣਾ ਫੇਰ ਸ਼ੁਰੂ ਕਰ ਦਿੱਤਾ ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ ਅਸਲ ਵਿੱਚ ਇਹ ਭੰਡ ਸੇਖਾ ਕੋਲ ਜੰਗਲ ਵਿੱਚ ਕੁਝ ਦਿਨ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਨ। ਉਹਨਾਂ ਦੇ ਅਧਿਆਤਮਿਕਤਾ, ਸੇਵਾ, ਨਿਮਰਤਾ, ਬਹਾਦਰੀ ਦੇ ਕਾਇਲ ਹਨ। ਉਹਨਾਂ ਕੋਲ ਰਹਿਣ ਕਰਕੇ ਇਹਨਾਂ ਦੇ ਨੌਜਵਾਨਾਂ ਵਿੱਚ ਜ਼ੁਲਮੀ ਹਕੂਮਤ ਵਿਰੁੱਧ ਰੋਸ ਪੈਦਾ ਹੋ ਗਿਆ। ਜੋ ਉਹਨਾਂ ਦੇ ਬੋਲਾਂ ਵਿੱਚ ਝਲਕਦਾ ਹੈ। ਜੰਗਲਾਂ ਵਿੱਚ ਪੜੀ ਜਾਂਦੀ ਅਖੰਡ ਬਾਣੀ ਇਹਨਾਂ ਦੇ ਵੀ ਦਿਲਾਂ ਵਿੱਚ ਘਰ ਕਰ ਗਈ ਹੈ। ਕਿਸੇ ਭੰਡ ਦੀ ਡੂੰਗੀ ਜਿਹੀ ਆਵਾਜ਼ ਆਉਂਦੀ ਹੈ ਗੁਰਬਾਣੀ ਤਿੰਨ ਪਾਈਆ ਜਿਨ ਮਸਤਕ ਭਾਗ ਮਨਮੁਖ ਛਟੜ ਕਾਮਣੀ ਗੁਰਮੁਖ ਸੁਹਾਗ ਕੁਝ ਮੁਖੀ ਭੰਡ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਕੋਲ ਖਲੋਤੇ ਹਨ ਉਹ ਜ਼ਕਰੀਆ ਖਾਨ ਨੂੰ ਤਾਂ ਦੇਖ ਨਹੀਂ ਸੁਖਾਂਦੇ ਪਰ ਨਾਦਰ ਸ਼ਾਹ ਦੀ ਸਿੱਖਾਂ ਬਾਰੇ ਜਾਣਨ ਦੀ ਨੀਤ ਉਹਨਾਂ ਨੂੰ ਸੱਚੀ ਲੱਗਦੀ ਹੈ ਨਾਦਰ ਦੀਆਂ ਗੱਲਾਂ ਤੋਂ ਜਾਪ ਰਿਹਾ ਹੈ ਕਿ ਜਿਵੇਂ ਉਹ ਸੱਚਮੁੱਚ ਸਿੱਖਾਂ ਤੋਂ ਪ੍ਰਭਾਵਿਤ ਹੈ ਤੋ ਉਨ੍ਹਾਂ ਬਾਰੇ ਜਾਣਨ ਦਾ ਇੱਛਕਾ ਇੱਕ ਭੰਡ ਨੇ ਗਾਉਣਾ ਸ਼ੁਰੂ ਕੀਤਾ ਪੂਰੇ ਚਾਦਰ ਫਾਟੇ ਬਸਤਰ ਟੂਟੇ ਫੂਟੇ ਜਰਖਲ ਸ਼ਸਤਰ ਸਿਰ ਪਰ ਚੱਕਰ ਖੰਡੇ ਤੋੜੇ ਸਜੇ ਨਾ ਹੋਰੇ ਸ਼ਸਤਰ ਥੋੜੇ ਇੱਕ ਇੱਕ ਚਕਿਓ ਮਣਮਣ ਲੋਹਾ ਅਗੇ ਉਹ ਨਾਦਰ ਸ਼ਾਨੂ ਸਿੰਘਾ ਦੇ ਨਾਮ ਬੋਲ ਕੇ ਦੱਸਦਾ ਹੈ ਅਯੋ ਬਖੇੜਾ ਸਿੰਘ ਤੂ ਤੇੜਾ ਤਕੜਾ ਸਿੰਘ ਲਕੜਾ ਸਿੰਘ ਝੇੜਾ ਬਾਗੜ ਸਿੰਘ ਖਾਗੜ ਸਿੰਘ ਫੋੜਾ ਅਗੜ ਝਗੜ ਸਿੰਘ ਪਗੜ ਪਗੋੜਾ ਤਰਤ ਤੇ ਕੇਲ ਸਿੰਘ ਪਹਾੜਾ ਦਿੱਲੀ ਤੋੜ ਸਿੰਘ ਸਹਲਾੜਾ ਗੜਪੁੱਟ ਸਿੰਘ ਪਹਾੜ ਉਕਾੜਾ ਮੁਗਲ ਮਾਰ ਸਿੰਘ ਕਾਜੀ ਸਾੜਾ ਖਾਨ ਮਾਰ ਸਿੰਘ ਸੈਦ ਗਾਰਾ ਬਾਬਾ ਚਾੜ ਸਿੰਘ ਫਾੜ ਲਤਾੜਾ ਬਜਣ ਸਿੰਘ ਗਜਣ ਸਿੰਘ ਲੋਹਾ ਡਾਡਾ ਸਿੰਘ ਖੁਦਾਏ ਅਸ਼ੋਹਾ ਇਹ ਕੀ ਹੈ ਨਦਰ ਸ਼ਾਹ ਦੇ ਕੁਝ ਪਿੜ ਪੱਲੇ ਨਹੀਂ ਪੈ ਰਿਆ ਸੀ ਇਹੀ ਤਾਂ ਸੀ ਕਹਿੰਦੇ ਆ ਹਜ਼ੂਰ ਅਸੀਂ ਬਹਾਦਰ ਸ਼ਾਹ ਨੂੰ ਵੀ ਇੰਜ ਦੱਸਿਆ ਸੀ ਤੇ ਉਹਨਾਂ ਨੂੰ ਕੁਝ ਨਹੀਂ ਸਮਝ ਆਇਆ ਇਸੇ ਲਈ ਅਸੀਂ ਜ਼ਕਰਿਆ ਖਾਨ ਨੂੰ ਕਹਿ ਰਹੇ ਸਾਂ ਕਿ ਅਸੀਂ ਨਾਟਕ ਕਰਕੇ ਦਿਖਾਉਂਦੇ ਹਾਂ ਉਸ ਨਾਲ ਹਜ਼ੂਰ ਸਭ ਜਾਣ ਜਾਣਗੇ ਸਿਆਣੀ ਉਮਰ ਦਾ ਭੰਡ ਬੋਲਿਆ ਤੁਸੀਂ ਸਾਨੂੰ ਬੋਲ ਕੇ ਇੰਜ ਹੀ ਦੱਸ ਦਿਓ ਜਿਵੇਂ ਹੋਣ ਗੱਲਾਂ ਕਰ ਰਹੇ ਹਾਂ ਜ਼ਕਰੀਆ ਬੋਲਿਆ ਬੋਲ ਕੇ ਤਾਂ ਸੀ ਦੱਸ ਹੀ ਰਹੇ ਸਾਂ ਇਸ ਤਰ੍ਹਾਂ ਫਿਰ ਤੁਹਾਨੂੰ ਅਧੂਰੀ ਅਧੂਰੀ ਜਾਣਕਾਰੀ ਮਿਲੇਗੀ ਪੰਡ ਅਜੇ ਬੋਲ ਹੀ ਰਿਹਾ ਸੀ ਕਿ ਨਾਦਰ ਬੋਲਿਆ ਨਹੀਂ ਅਧੂਰੀ ਨਹੀਂ ਤੁਹਾਨੂੰ ਜਿੰਨਾ ਵੀ ਪਤਾ ਹੈ ਦੱਸੋ ਭਾਵੇਂ ਜਿਵੇਂ ਮਰਜ਼ੀ ਦੱਸੋ ਨਾਦਰ ਸ਼ਾਦੀ ਪਰਵਾਣਗੀ ਤੋਂ ਬਾਅਦ ਹੁਣ ਜ਼ਕਰੀਆ ਕੁਝ ਨਹੀਂ ਬੋਲ ਸਕਦਾ ਸੀ ਸੋ ਪੰਡਾ ਦੇ ਕਹੇ ਅਨੁਸਾਰ ਪ੍ਰਬੰਧ ਸ਼ੁਰੂ ਹੋ ਗਿਆ ਅਸਲ ਵਿੱਚ ਭੰਡ ਨਾਦਰ ਸ਼ਾ ਨੂੰ ਇੱਕ ਨਾਟਕ ਦੇ ਰੂਪ ਵਿੱਚ ਸਿੱਖਾਉਣ ਦੀਆਂ ਰੋਹ ਰੀਤਾਂ ਤੋਂ ਜਾਣੂ ਕਰਵਾਉਣ ਦਾ ਯਤਨ ਕਰ ਰਹੇ ਹਨ ਇੱਕ ਵੱਡੇ ਮੈਦਾਨ ਵਿੱਚ ਨਾਦਰ ਸ਼ਾ ਉਸਦੇ ਵਜ਼ੀਰ ਸੈਨਾਪਤੀ ਤੇ ਹੋਰ ਦਰਬਾਰੀ ਜ਼ਕਰੀਆ ਖਾਨ ਨਾਲ ਆਸਣਾ ਤੇ ਬੈਠ ਗਏ ਤੇ ਉਹਨਾਂ ਦੇ ਸਾਹਮਣੇ ਭੰਡ ਨਾਟਕ ਦੀ ਤਿਆਰੀ ਕਰਨ ਲੱਗੇ ਦੀਵਾਨ ਸਜ ਚੁੱਕਾ ਹੈ ਵੱਡੇ ਮੈਦਾਨ ਵਿੱਚ ਕਾਫੀ ਹਲਚਲ ਹੈ ਭੰਡ ਆਪਣੀ ਤਿਆਰੀ ਵਿੱਚ ਲੱਗੇ ਹੋਏ ਹਨ ਨਾਦਰ ਸ਼ਾ ਜਕਰੀਆ ਖਾਨ ਤੇ ਬਾਕੀ ਸਭ ਆਪਣੇ ਆਪੋ ਆਪਣੇ ਅਸਣਾਂ ਤੇ ਬੈਠ ਚੁੱਕੇ ਹਨ ਤਿਆਰੀ ਕਰ ਰਹੇ ਭੰਡਾਰ ਜੋ ਇੱਕ ਨਾਦਰ ਸ਼ਾ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਹਜ਼ੂਰ ਸਾਨੂੰ ਤੁਹਾਡੀ ਫੌਜ ਤੋਂ ਕੁਝ ਸਪਾਈ ਵੀ ਨਾਟਕ ਵਿੱਚ ਮਦਦ ਲਈ ਚਾਹੀਦੇ ਹਨ ਕਿੰਨੇ ਕੋ ਨਾਦਰ ਬੋਲਦਾ ਕੋਈ 30 35 ਹਜ਼ੂਰ ਤਿਆਰ ਪਰ ਤਿਆਰ ਇਹ ਨਾਦਰ ਦੇ ਸਪਾਈ ਨੇ ਸਦਾ ਤਿਆਰ ਹੀ ਰਹਿੰਦੇ ਨੇ ਤੇ ਸੁੱਤੇ ਪਏ ਵੀ ਜੰਗ ਲੜ ਸਕਦੇ ਨੇ ਨਾਦਰ ਆਪਣੇ ਇੱਕ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ 30 ਪੈਂਤੀ ਹਥਿਆਰਾਂ ਨਾਲ ਲੈ ਸੈਨਿਕ ਮੈਦਾਨ ਵਿੱਚ ਤਾਕਲ ਹੁੰਦੇ ਹਨ ਨਾਦਰ ਦੇ ਜੇਤੂ ਮਹਿੰਮ ਦੇ ਲੜਾਕੇ ਭੰਡ ਉਹਨਾਂ ਕੋਲ ਜਾ ਕੇ ਕੁਝ ਸਮਝਾਉਣ ਲੱਗਦਾ ਹੈ ਤੁਸੀਂ ਸਭ ਨੇ ਉਹ ਨੁੱਕਰ ਵਿੱਚ ਖਲੋਤੇ ਰਹਿਣਾ ਤੇ ਜਦ ਇਧਰੋਂ ਇਸ਼ਾਰਾ ਮਿਲੇ ਤਾਂ ਹਮਲਾ ਕਰ ਦੇਣਾ ਉਹ ਸਭ ਦਸੀ ਥਾਂ ਤੇ ਜਾ ਖਲੋਂਦੇ ਹਨ ਭੰਡ ਮੈਦਾਨ ਦੇ ਵਿਚਾਲੇ ਇਕੱਤਰ ਹੋ ਜਾਂਦੇ ਹਨ ਸਤ ਅਠ ਪੰਡ ਖਲੋਤੇ ਰਹਿੰਦੇ ਹਨ ਤੇ ਬਾਕੀ 10 15 ਉਹਨਾਂ ਦੇ ਸਾਹਮਣੇ ਬੈਠ ਜਾਂਦੇ ਨੇ ਇੱਕ ਪੰਡ ਇੱਕ ਉੱਚੀ ਜਗ੍ਹਾ ਬਿਠਾ ਦਿੱਤਾ ਜਾਂਦਾ ਹੈ ਉਸ ਤੇ ਸਾਹਮਣੇ ਇੱਕ ਪੀੜਾ ਨੁਮਾ ਛੋਟਾ ਮੰਜਾ ਢਾਹ ਦਿੱਤਾ ਦਿੰਦੇ ਹਨ ਤੇ ਉਸ ਨੂੰ ਚਾਦਰ ਨਾਲ ਢੱਕ ਦਿੰਦੇ ਹਨ ਚਾਦਰ ਦੇ ਹੇਠ ਇੱਕ ਸਹਰਾਣਾ ਰੱਖ ਦਿੱਤਾ ਜਾਂਦਾ ਉਸ ਪੰਡ ਨੂੰ ਮੋਰ ਦਾ ਖੰਭ ਫੜਾ ਦਿੱਤਾ ਜਾਂਦਾ ਹੈ ਤੇ ਉਹ ਉਹਨਾਂ ਖੰਭਾਂ ਨੂੰ ਚੌਰ ਵਾਂਗ ਮੰਜੇ ਉੱਪਰ ਕਮਾਉਂਦਾ ਹੈ ਦੋ ਪੰਡ ਡਾਂਗਾ ਫੜ ਕੇ ਆਸੇ-ਪਾਸੇ ਪਹਿਰੇਦਾਰਾਂ ਵਾਂਗ ਖੜਾ ਦਿੱਤੇ ਜਾਂਦੇ ਨੇ। ਬਾਕੀ ਪੰਜ ਮੰਜੇ ਨੂੰ ਮੱਥਾ ਟੇਕ ਕੇ ਇੱਕ ਬਾਟਾ ਨੁਮਾ ਬਠਲ ਦੇ ਦੁਆਲੇ ਬੈਠ ਜਾਂਦੇ ਨੇ। ਇੱਕ ਪੰਡ ਜ਼ੰਗ ਲੱਗਿਆ ਸ਼ੁਰਾ ਪੋਜੀਓ ਕੱਢਦਾ ਹੈ। ਬਠਲ ਵਿੱਚ ਪਾਣੀ ਤੇ ਸ਼ੱਕਰ ਪਾ ਦਿੱਤਾ ਜਾਂਦਾ ਹੈ ਤੇ ਉਹ ਸ਼ੁਰਾ ਵਿੱਚ ਉਹ ਸ਼ੁਰਾ ਵਿੱਚ ਫੇਰਨ ਲੱਗਦੇ ਹਨ। ਇੱਕ ਪੰਡ ਨਾਦਰਸ਼ਾ ਕੋਲ ਉਸ ਨੂੰ ਸਮਝਾਉਣ ਲਈ ਖਲੋਤਾ। ਇਸਾਬ ਕੀ ਹੋ ਰਿਹਾ ਨਦਰ ਉਸ ਭੰਡ ਨੂੰ ਪੁੱਛਦਾ ਇਹ ਆਬੇ ਹਯਾਤ ਤਿਆਰ ਕਰ ਰਹੇ ਨੇ ਹਜ਼ੂਰ ਸਿੱਖਾਂ ਦਾ ਆਪਣਾ ਇੱਕ ਧਰਮ ਗ੍ਰੰਥ ਹੈ ਜਿਸ ਨੂੰ ਉਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ ਉਹਨਾਂ ਦੀਆਂ ਸਭ ਰੀਤਾਂ ਵਿਵਹਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੁੰਦੇ ਹਨ ਉਹ ਪੰਜ ਕੀ ਕਰ ਰਹੇ ਨੇ ਉਹ ਆਬੇ ਹਯਾਤ ਹੈ ਹਜ਼ੂਰ ਪੰਜ ਸਿੱਖ ਜਿਨ੍ਹਾਂ ਨੂੰ ਪੰਜ ਪਿਆਰੇ ਕਿਹਾ ਜਾਂਦਾ ਹੈ ਗੁਰੂ ਦੀ ਹਜ਼ੂਰੀ ਵਿੱਚ ਬਾਟਾ ਤਿਆਰ ਕਰਦੇ ਹਨ ਉਹ ਇਸ ਨੂੰ ਅੰਮ੍ਰਿਤ ਕਹਿੰਦੇ ਹਨ ਅੰਮ੍ਰਿਤ ਇਹ ਕੀ ਆ ਅੰਮ੍ਰਿਤ ਹਜ਼ੂਰ ਜਿਸ ਨੂੰ ਪੀ ਕੇ ਅਮਰ ਹੋ ਜਾਈਦਾ ਹੈ ਅਭਿ ਆਤਮਾਂਗ ਉਹ ਬਾਟੇ ਵਿੱਚ ਪੰਜਾ ਦਰਿਆਵਾਂ ਦਾ ਪਾਣੀ ਤੇ ਪਤਾਸੇ ਪਾ ਕੇ ਖੰਡੇ ਨਾਲ ਲਾਉਂਦੇ ਹਨ ਉਹ ਆਪਸ ਵਿੱਚ ਕੀ ਗੱਲਾਂ ਕਰ ਰਹੇ ਹਨ ਉਹ ਗੱਲਾਂ ਨਹੀਂ ਕਰ ਰਹੇ ਹਜ਼ੂਰ ਉਹ ਬਾਣੀ ਪੜ ਰਹੇ ਨੇ ਬਾਣੀ ਜੀ ਬਾਣੀ ਕਲਮਾ ਜੋ ਇਹਨਾਂ ਨੂੰ 10 ਗੁਰੂਆਂ ਨੇ ਬਖਸ਼ਿਆ ਹੈ ਬਾਣੀ ਇਹਨਾਂ ਦੀ ਰੂਹ ਦੀ ਖਰਾਕ ਹੈ ਸਿੱਖ ਸਾਹ ਲਏ ਬਿਨਾ ਤਾਂ ਸ਼ਾਇਦ ਸਾਰ ਲਵੇ ਪਰ ਹਜ਼ੂਰ ਬਾਣੀ ਬਿਨਾ ਤਾਂ ਉਹ ਮਰ ਹੀ ਜਾਏਗਾ ਕਿਸੇ ਸਿੱਖ ਬੱਚੇ ਨੂੰ ਤੁਸੀਂ ਰੋਟੀ ਤੇ ਬਾਣੀ ਵਿੱਚੋਂ ਇੱਕ ਚੁਣਨ ਲਈ ਕਹੋਗੇ ਤਾਂ ਬੇਚੇ ਜੇ ਕੋ ਬਾਣੀ ਚੁਣੇਗਾ ਆਫਰੀਨ ਨਾਦਰ ਸਮੇਤ ਕਈਆਂ ਦੇ ਮੂੰਹੋਂ ਨਿਕਲਿਆ ਤੇ ਹੁਣੇ ਕੀ ਕਰਨਗੇ ਨਾਦਰ ਦੀ ਉਤਸੁਖਤਾ ਵਧ ਰਹੀ ਸੀ ਹੁਣ ਇੱਕ ਜਾਣਾ ਇਹਨਾਂ ਨੂੰ ਮਰਿਆਦਾ ਦੱਸੇਗਾ ਮਰਿਆਦਾ ਮਾਨੇ ਸ਼ਰਾ ਤੇ ਫਿਰ ਸਾਹਮਣੇ ਬੈਠੇ ਇਕੱਲੇ-ਇਕੱਲੇ ਨੂੰ ਅੰਮ੍ਰਿਤ ਦਿੱਤਾ ਜਾਏਗਾ ਨਾਟਕ ਵਿੱਚ ਨਕਲੀ ਅੰਮ੍ਰਿਤ ਤਿਆਰ ਕਰ ਰਹੇ ਪੰਜਾ ਵਿੱਚੋਂ ਇੱਕ ਉੱਠਿਆ ਤੇ ਸਾਹਮਣੇ ਬੈਠਿਆਂ ਵੱਲ ਬੋਲਣਾ ਸ਼ੁਰੂ ਕੀਤਾ ਧਨ ਭਾਗ ਤੁਹਾਡੇ ਜੋ ਤੁਹਾਨੂੰ ਇਹ ਦਾਤ ਪ੍ਰਾਪਤ ਹੋਣ ਲੱਗੀ ਹੈ ਸੁਰ ਨਰ ਮੋਨ ਜਨ ਇਸ ਅੰਮ੍ਰਿਤ ਨੂੰ ਲੋਚਦੇ ਹਨ ਪਰ ਇਹ ਹਰ ਕਿਸੇ ਦੀ ਝੋਲੀ ਨਹੀਂ ਪੈਂਦਾ ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਲੱਗਾ ਹੈ ਅੱਜ ਤੋਂ ਤੁਹਾਡੀ ਪਿਛਲੀ ਸਭ ਜਾਤ ਕੁੱਲ ਨਸਲ ਪੰਥ ਨਾਸ ਹੋ ਜਾਏਗਾ ਹੁਣ ਤੁਸੀਂ ਖਾਲਸੇ ਹੋ ਗਏ ਹੋ குரு ਗੋਬਿੰਦ ਸਿੰਘ ਤੁਹਾਡੇ ਪਿਤਾ ਹੋਣਗੇ ਤੇ ਮਾਤਾ ਸਹਿਬ ਦੇਵਾ ਤੁਹਾਡੇ ਮਾਤਾ ਹਰ ਸਿੱਖ ਸਿੱਖਣੀ ਭੁਜੰਗੀ ਆਪਣੇ ਨਾਮ ਨਾਲ ਸਿੰਘ ਤੇ ਕੌਰ ਲਗਾਏਗਾ ਨਾਮ ਬਾਣੀ ਦਾ ਅਭਿਆਸ ਤੁਹਾਡਾ ਨਿਤ ਕਰਮ ਹੋਏਗਾ। ਹੱਥ ਕਾਰਵਲ ਤੇ ਚਿੱਤ ਕਰਤਾਰਵਲ ਤੇ ਕਾਰ ਤੁਹਾਡੀ ਹੋਏਗੀ ਜ਼ੁਲਮ ਦਾ ਨਾਸ ਕਰਨਾ। ਇਹਨਾਂ ਕਹਿੰਦਿਆਂ ਉਹਨਾਂ ਪੰਜਾਂ ਨੇ ਸਾਹਮਣੇ ਬੈਠਿਆਂ ਨੂੰ ਇਸ਼ਾਰਾ ਕੀਤਾ। ਇੱਕ-ਇੱਕ ਕਰਕੇ ਪੰਡ ਉਹਨਾਂ ਕੋਲ ਆਉਣ ਲੱਗੇ। ਪੰਜ-ਪੰਜ ਘੁੱਟ ਤਿਆਰ ਕੀਤਾ ਨਕਲੀ ਅੰਮ੍ਰਿਤ ਉਹਨਾਂ ਨੂੰ ਦਿੱਤਾ ਜਾਣ ਲੱਗਾ। ਪੰਜ-ਪੰਜ ਸ਼ਿੱਟਾ ਅੱਖਾਂ ਤੇ ਕੇਸਾ ਵਿੱਚ ਤੇ ਹਰ ਵਾਰ ਉੱਚੀ ਆਵਾਜ਼ ਵਿੱਚ ਬੋਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਬੋਲ ਰਹੇ ਹਨ ਨਦਰ ਨੇ ਪੁੱਛਿਆ ਖਾਲਸਾ ਕਾਲਸ ਉਹ ਪਰਖਮਨੋਖ ਜੋ ਜਵਾਬ ਦੇ ਸਿੱਧਾ ਅਕਾਲ ਪੁਰਖ ਨੂੰ ਹੈ ਉਹ ਅਕਾਲ ਪੁਰਖ ਦਾ ਹੈ ਤੇ ਉਸ ਦੀ ਹਰ ਚਿੱਤ ਫਤੇ ਵੀ ਅਕਾਲ ਪੁਰਖ ਦੀ ਹੈ ਇਹ ਜੰਗਾ ਅਲਾ ਲਈ ਕਰਦੇ ਹਨ ਮਾਨੇ ਜਹਾਦੀ ਨੇ ਜੀ ਇਹ ਅਕਾਲ ਪੁਰਖ ਦੀ ਫੌਜ ਹੈ ਬਾਦਸ਼ਾਹ ਧਰਤੀ ਉੱਤੇ ਜ਼ੁਲਮ ਦੀ ਜੜ 뿌ਟਣ ਤੇ ਹਲੇਮੀ ਰਾਜ ਸਥਾਪਿਤ ਕਰਨ ਲਈ ਇਸ ਦਾ ਜਨਮ ਹੋਇਆ। ਪਹਿਲੀ ਜੰਗ ਆਪਣੇ ਆਪ ਨਾਲ ਹੈ। ਆਪਣੇ ਅੰਦਰ ਦੇ ਪੰਜ ਦੋਖੀਆਂ ਨੂੰ ਕਾਬੂ ਕਰਨ ਵਿੱਚ। ਜਿਨ ਮਿਲ ਮਾਰੇ ਪੰਜ ਸੁਰਬੀਰ ਐਸੋ ਕੌਨ ਬਲੀ ਰੇ ਜਿਨ ਪੰਜ ਮਾਰ ਪਿਦਾਰ ਗੁਦਾਰੇ ਸੋ ਪੂਰਾ ਏ ਕਲੀ ਰੇ। ਹਲੇਮੀ ਰਾਜ ਬੇਗੰਪੁਰਾ ਪਹਿਲਾ ਆਪਣੇ ਅੰਦਰ ਉਸਾਰਨਾ ਹੈ। ਫੇਰ ਧਰਤ ਉੱਤੇ ਤੇ ਮਗਰੋਂ ਸਗਲ ਬ੍ਰਹਿਮੰਡ ਵਿੱਚ ਪੰਜਾਬ ਵਿੱਚੋਂ ਇੱਕ ਬੋਲਣਾ ਜਾਰੀ ਰੱਖਦਾ ਹੈ ਖਾਲਤਾ ਜੀ ਧਰਤੀ ਪਾਪਾਂ ਦਾ ਭਾਰ ਸਹਾਰਦੀ ਥੱਕ ਚੁੱਕੀ ਆ ਸਾਨੂੰ ਉਸ ਦਾ ਭਾਰ ਵੰਡਾਉਣਾ ਪਵੇਗਾ ਜ਼ਾਲਮਾਂ ਨੇ ਜ਼ੁਲਮਾਂ ਦੀ ਅਤ ਕਰ ਦਿੱਤੀ ਆ ਵਾਰਡ ਲਗਾਤਾਰ ਖੇਤਾਂ ਨੂੰ ਖਾਂਦੀ ਜਾ ਰਹੀ ਆ ਰਾਜੇ ਪਾਪ ਕਮਾਉਣ ਲੱਗੇ ਹਨ ਤੇ ਗਿਆਨ ਵਿਹੋਣ ਪਰ ਜਾ ਉਹਨਾਂ ਦੇ ਜ਼ੁਲਮ ਸਹਾਰ ਰਹੀ ਆ ਜਾਲਮ ਰਾਜਿਆਂ ਦੇ ਸਾਹਮਣੇ ਕਿਵੇਂ ਖਲੋਈਦਾ ਪਰ ਜਾਨੂੰ ਇਹ ਸਿਖਾਉਣਾ ਪਵੇਗਾ ਉਹਨਾਂ ਨੂੰ ਦਿੜ੍ੜ ਕਰਵਾਉਣਾ ਪਵੇਗਾ ਕੋਊ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਇਧਰੋਂ ਨਾਦਰ ਸ਼ਾਹ ਕੋਲ ਖਲੋਤਾ ਪੰਡ ਇਹ ਸ਼ਬਦ ਧਾਰਨਾ ਵਾਂਗ ਗਾਉਣ ਲੱਗਾ ਉਸਨੇ ਹੱਥਾਂ ਦੇ ਇਸ਼ਾਰੇ ਨਾਦਰ ਤੇ ਜਕਰੀਏ ਵੱਲ ਕੀਤੇ ਤੇ ਨਾਟਕ ਵੱਲ ਚਲਾ ਗਿਆ ਖਾਲਸਾ ਜੀ ਮਹਾਰਾਜ ਫਰਮਾਉਂਦੇ ਹਨ ਛੂਕਾਰ ਅਜ਼ਹਮਾ ਹੀਲਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ ਝੋਲਮਾਂ ਦੀ ਜਦ ਅਤ ਹੋ ਜਾਵੇ ਕੋਈ ਹੋਰ ਹੀਲਾ ਨਾ ਬਚਦਾ ਹੋਵੇ ਤਾਂ ਸ਼ਮਸ਼ੀਰ ਚੁੱਕ ਲੈਣੀ ਜਾਇਜ਼ ਹੈ ਵਕਤ ਆ ਗਿਆ ਹੈ ਕਿ ਰਾਜਪਾਖ ਖਾਲਸੇ ਜੀ ਆਪਣੇ ਹੱਥਾਂ ਵਿੱਚ ਲੈਣ ਤੇ ਪਰ ਜਦ ਤੇ ਦੁੱਖ ਹਰਨ ਪੱਪੀ ਰਾਜਿਆਂ ਨੂੰ ਨਰਕਾਂ ਵਾਲ ਤੋਰਨ ਦਾ ਵੇਲਾ ਆਣ ਟੁਕਾ ਹੈ ਲਾਲ ਕੇਲਾ ਖਾਲਸਾ ਜੀ ਦੇ ਨਿਸ਼ਾਨ ਦੀ ਉਡੀਕ ਕਰ ਰਿਹਾ ਲੋਕਾਈ ਤਰਾ ਤਰਾ ਕਰ ਰਹੀ ਹੈ ਗੱਲਾਂ ਸੁਣਦੇ ਸੁਣਦੇ ਪੰਡ ਹੌਲੀ ਹੌਲੀ ਖੜੇ ਹੋ ਰਹੇ ਹਨ ਜਿੰਨਾ ਇਹ ਨਾਟਕ ਵਾਲਾ ਅੰਮ੍ਰਿਤ ਛਕਿਆ ਹੈ ਉਹਨਾਂ ਆਪਣੇ ਆਪਣੇ ਟੁੱਟੇ ਭਜੇ ਸ਼ਸਤਰ ਬਾਹਰ ਕੱਢ ਲਏ ਨੇ ਰਾਜ ਕਰੇਗਾ ਖਾਲਸਾ ਦੀਆਂ ਆਵਾਜ਼ਾਂ ਨਾਲ ਇਸਮਾਨ ਗੂੰਜਣ ਲੱਗਦਾ ਹੈ ਦੇਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਛਤਰ ਚੁਲੇਗੇ ਸੀਸ ਪਰ ਬੜੀ ਕਰੇਗੀ ਮौज ਕਿਸੇ ਪਾਸੋਂ ਆਵਾਜ਼ ਆਉਂਦੀ ਆ ਬਾਜ ਤਾਜ ਤਿੰਤੇ ਸਭ ਲੈਣੇ ਹਮ ਰਾਖਤ ਪਾਤਸ਼ਾਹੀ ਦਾਵਾ ਹਮ ਪਾਤਸ਼ਾਹੀ ਸਤਗੁਰ ਦੇਈ ਹੰਨੈ ਹੰਨੈ ਲਾਏ ਜਿਹ ਜਿਹ ਬਹੈ ਜ਼ਮੀਨ ਮਲ ਤਹਤੇ ਤਖਤ ਬਿਠਾਏ ਹਰ ਪਾਸਿਓ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ ਜ਼ਕਰੀਆ ਖਾਨ ਨੂੰ ਮੁੜ ਘਾ ਰਿਹਾ ਨਾਦਰ ਦੇ ਕੁਝ ਸਮਝ ਨਹੀਂ ਪਾ ਰਿਹਾ ਭੰਡ ਹਵਾ ਵਿੱਚ ਕਿਰਪਾਨਾਂ ਲਹਿਰਾ ਰਹੇ ਨੇ ਤੇ ਉਹਨਾਂ ਆਪਣੇ ਮੂੰਹ ਨਾਦਰ ਤੇ ਜ਼ਕਰੀਏ ਵੱਲ ਕਰ ਲਏ ਹਨ ਜ਼ਕਰੀਆ ਭੰਡਾ ਵੱਲੋਂ ਨਾਟਕ ਲਈ ਮੰਗੇ ਗਏ ਦੂਰ ਖਲੋਤੇ ਸਪਾਹੀਆਂ ਨੂੰ ਇਸ਼ਾਰਾ ਕਰਦਾ ਹੈ ਨਾਦਰ ਦੇ ਲੜਾਕੇ ਸਪਾਹੀ ਸਬਕ ਸਿਖਾਉਣ ਲਈ ਭੰਡਾ ਤੇ ਹਮਲਾ ਕਰ ਦਿੰਦੇ ਹਨ ਯੁੱਧ ਸ਼ੁਰੂ ਹੋ ਜਾਂਦਾ ਹੈ ਲਸ਼ਕਨ ਤੇ ਗਬਰਸ਼ੀਆਂ ਸੂਰਜ ਨਦਰ ਨਾ ਪਾਏ ਲਲਕਾਰੇ ਮਾਰਦੇ ਹੋਏ ਭੰਡ ਜੰਗ ਖਾਦੀਆਂ ਕਿਰਪਾਨਾਂ ਨਾਲ ਤਿਆਰ ਬਰ ਤਿਆਰ ਸਿਪਾਈਆਂ ਤੇ ਭਾਰੂ ਪੈ ਰਹੇ ਹਨ ਨਦਰ ਸ਼ਾਹ ਤੇ ਜ਼ਕਰੀਆ ਖਾਂ ਆਪਣੇ ਆਸਣਾਂ ਤੋਂ ਉੱਠ ਕੇ ਖਲੋ ਗਏ ਹਨ ਭੰਡਾ ਨੇ ਹੱਲਾ ਹੋਰ ਤੇਜ਼ ਕਰ ਦਿੱਤਾ ਕੁਝ ਪਲਾਂ ਵਿੱਚ ਉਹਨਾਂ ਨੇ ਨਦਰ ਦੇ ਉਹ ਸਾਰੇ ਸਿਪਾਈ ਮਾਰ ਦਿੱਤੇ ਜੋ ਸੁੱਤੇ ਪਏ ਵੀ ਜੰਗ ਲੜ ਸਕਦੇ ਸਨ ਕੁਝ ਜਾਂਦੇ ਜੇ ਕਾਰੇ ਗਿ ਜਾਵੇ ਨਹਾਲ ਹੋ ਜਾਵੇ ਫਤਿਹ ਪਾਵੇ ਸਾਤ ਸਰੀਆ ਗਾਲ ਦੇ ਜਾ ਕਾਰੇ ਹਵਾ ਵਿੱਚ ਲਾਰਾ ਰਹੇ ਹਨ ਨਾਦਰ ਸ਼ਾ ਦੋਹੇ ਹੱਥ ਜੋੜੀ ਉੱਚੀ ਉੱਚੀ ਬੋਲਦਾ ਹੈ ਰੋਕ ਦਿਓ ਰੋਕ ਦਿਓ ਅਲਾ ਦਾ ਵਾਸਤਾ ਰੋਕ ਦਿਓ ਮੈਨੂੰ ਪਤਾ ਲੱਗ ਗਿਆ ਮਿੰਨਤ ਨਾਲ ਰੋਕ ਦਿਓ ਉਹ ਜ਼ਕਰੀਆ ਤੇ ਹੋਰ ਸੈਨਾਪਤੀਆਂ ਨੂੰ ਇਸ਼ਾਰਾ ਕਰਦਾ ਹੈ ਪਰ ਕੋਈ ਵੀ ਭੰਡਾਵਾਲ ਜਾਣ ਨੂੰ ਤਿਆਰ ਨਹੀਂ ਰੋਕ ਦਿਓ ਮੈਂ ਤੁਹਾਡੇ ਪੈਰ ਫੜਦਾ ਹਾਂ ਰੋਕ ਦਿਓ ਜੇ ਨਕਲੀ ਅੰਮ੍ਰਿਤ ਵਿੱਚ ਐਡੀ ਕਾਰਾਮਾਤ ਹੈ ਤਾਂ ਅਸਲੀ ਕਿਹੋ ਜੀ ਹੋਊਗੀ ਰੋਕ ਦਿਓ ਮੈਨੂੰ ਸਭ ਸਮਝ ਆ ਗਈ ਰੋਕ ਦਿਓ ਨਾਦਰ ਉੱਥੇ ਹੀ ਕੁਰਸੀ ਤੇ ਡਿੱਗ ਪੈਂਦਾ ਉਸ ਨੂੰ ਸਾਹਮਣੇ ਅਸਮਾਨ ਵਿੱਚ ਘੋੜਿਆਂ ਤੇ ਚੜੇ ਆਉਂਦੇ ਸਿੰਘ ਦਿਖਾਈ ਦੇ ਰਹੇ ਹਨ ਪਿੱਛੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੂਲ ਰਿਹਾ ਹੈ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਛਤਰ ਚੁਲਾएंगे ਸੀਸ ਪਰ ਬੜੀ ਕਰੇਗੀ ਮੌਜ ਅੱਜ ਆਪਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਦਾ 10ਵਾਂ ਭਾਗ ਪੜ੍ਹ ਲਿਆ ਹੈ ਅਗਲੀ ਵਾਰੀ ਆਪਾਂ 11ਵਾਂ ਭਾਗ ਸਿਰ ਪਰੋ ਹੋ ਵਜਿਸਕੇ ਕੇਸ ਰਹਿਣਾ ਦੇਨ ਨੂੰ ਆਪਣੇ ਦੇਸ਼ ਪੜਾਂਗੇ ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰਨਾ ਤੇ ਜਰੂਰ ਸਾਡੀਆਂ ਦੂਜੀਆਂ ਆਡੀਓ ਬੁੱਕਸ ਵੀ ਜਾ ਕੇ ਸੁਣਨੀਆਂ ਭੁੱਲ ਚੁੱਕ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ